ਮਾੜਾ ਜਿਹਾ ਹੀ ਨਿਕਲੇਗਾ ਨਾ।
ਲੈ ਬਾਈ, ਸਿਰਾ ਕੁਆਲਿਟੀ ਆ, ਸਿਰਾ।
ਪਚਾਨਵੇਂ, ਤਿੰਨ ਸੌ ਪੰਜ, ਦਸ, ਤੀਹ,
ਚੱਲ ਪੰਜ, ਪੰਦਰਾਂ,
ਉਹ ਪੈਂਤੀ ਲੈ ਚਾਲੀ,
ਪੈਂਤੀ,
ਹਾਂ,
ਚਾਲੀ।
ਪੰਤਾਲੀ, ਪੰਜਾਹ, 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 ਪਚਵੰਜਾ।
ਚੱਲ ਪੰਜਾਹ। ਦਸ। ਬੋਲ ਨਾ, ਬੋਲ। ਆਲੂ ਲੈਂਦਾ ਫਿਰਦਾ ਈ।
ਆਲੂ ਲਈ ਫਿਰਦੇ। ਓ ਇੱਧਰ ਆ ਤੂੰ। ਪਚਵੰਜਾ, ਉਹ ਸੱਠ ਲਾ, ਭਰਾ ਮਗਰ ਖੜਾ ਤੇਰੇ।
ਸੱਠ, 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 ਪੈਂਹਠ,
ਆ ਮੈਂ ਲਾ ਲੈ ਯਾਰ।
ਉਹ ਸੱਤਰ,
ਸੱਤਰ, ਸੱਤਰ।
ਆਲੂ ਲੈਂਦੇ ਫਿਰ।
ਲੈਣ ਆਏ ਆ ਤੇ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਚ ਬਾਈ ਸਵਾਗਤ ਕਰਦੇ ਹਾਂ। ਹੋਰ ਜੀ ਮਹਾਰਾਜ ਸੈੱਟ ਆ ਜੀ? ਚਲੋ ਵਧੀਆ ਜੀ, ਵਧੀਆ ਵਧੀਆ।
ਵਾਹ, ਵਧੀਆ ਜੀ, ਵਧੀਆ।
ਲਓ ਬਾਈ, ਆਲੂ ਵਾਲੇ ਫੇਰ ਗੜ ਚ ਆ ਗਿਆ ਤੇ ਪਰ ਨਾ ਅੱਜ ਜਿਹੜਾ ਤਰੀਕ ਹੋ ਗਈ ਤੁਹਾਨੂੰ ਦੱਸ ਦਈਏ ਪਹਿਲਾਂ, ਤਰੀਕ ਹੋ ਗਈ ਜਿਹੜੀ ਤੇਰਾਂ ਮਾਰਚ ਦੋ ਹਜ਼ਾਰ ਪੱਚੀ, ਦਿਨ ਹੋ ਗਿਆ ਵੀਰਵਾਰ ਅੱਜ ਹਨਾ। ਤੇ ਬਾਬਾ ਫਰੀਦ ਹੀ ਮੱਥਾ ਟੇਕ ਕੇ ਆਇਆ ਮੈਂ ਤੇ ਕਾਲੂ ਪਹਿਲਾਂ ਤਾਂ। ਤੇ ਸਾਹਮਣੇ ਵੇਖੋ ਬਾਈ, ਜਿੱਥੇ ਅੱਗੇ ਇੰਨੀਆਂ ਟਰਾਲੀਆਂ ਖੜੀਆਂ ਹੁੰਦੀਆਂ ਤੇ ਅੱਜ ਗਿਆ ਤੇ ਪਰ ਮੇਰੇ ਹਿਸਾਬ ਨਾਲ ਅੱਜ ਰੇਟ ਖੀਚਦਾ ਤਾਂ ਵਧੀਆ ਰਹਿ ਜੇ ਹਨਾ। ਬਾਈ ਅੱਜ ਨਗ ਕਾਹਤੋਂ ਘੱਟ ਆਏ ਆ ਜੀ?
ਅੱਜ ਮੇਲਾ ਨਾ ਜੀ ਬਾਰਡਰ ਤੇ ਭਗਤ ਸਿੰਘ।
ਅੱਜ ਤੇਰਾਂ ਮਾਰਚ ਮੇਲੇ ਲੱਗਿਆ ਬਾਰਡਰ ਤੇ।
ਬਾਰਡਰ ਤੇ ਮੇਲਾ ਲੱਗਿਆ ਅੱਜ ਜੀ, ਤਾਂ ਕਰਕੇ ਨਗ ਘੱਟ ਆਇਆ।
ਹਾਂਜੀ ਹਾਂਜੀ ਜੀ।
ਤੇ ਵਪਾਰੀ ਵੀ ਬਿਜੀ ਹੋਣਗੇ ਉਧਰ ਜੀ,
ਸਾਰੇ ਜੀ, ਸਾਰਾ ਪੂਰਾ ਫਿਰੋਜ਼ਪੁਰ ਇੱਥੇ ਨ- ਮੇਲੇ ਤੇ ਨਹਾਉਣ ਜਾਂਦਾ ਜੀ।
ਬਿਲਕੁਲ, ਸਾਰੀ ਦੁਨੀਆ ਨਹਾਉਣ ਜਾਂਦੀ ਹੈ।
ਪੂਰਾ ਫਿਰੋਜ਼ਪੁਰ ਮੇਲੇ ਤੇ ਨਹਾਉਣ ਜਾਂਦਾ। ਲਓ ਜੀ, ਤਾਂ ਕਰਕੇ ਬਾਈ ਜਿਹੜੇ ਇੱਥੇ ਸਹੀ ਹੈ ਜੀ।
ਭਗਤ ਸਿੰਘ ਦੀ ਸਮਾਧ ਤੇ ਆ।
ਲੈ ਬਾਈ, ਤਾਂ ਕਰਕੇ ਅੱਜ ਨਗ ਘੱਟ ਆਇਆ। ਬਾਕੀ ਰੇਟ ਵੇਖਦੇ ਜਿਹੜਾ ਅੱਜ ਕਿੰਨਾ ਜਾਂਦਾ ਜੀ। ਇੱਧਰ ਐਲ ਆਰ ਆਲੂ ਵੀ ਆਇਆ, ਮੰਦਾ ਰਹਿ ਸਕਦਾ ਜੀ। ਐਲ ਆਰ ਆਲੂ ਆਇਆ, ਡਾਇਮੰਡ ਆਇਆ ਤੇ ਪਖਰਾਜ ਆਲੂ ਵੀ, ਜਿਹੜੀਆਂ ਸਾਰੀਆਂ ਵੈਰਾਈਟੀਆਂ ਆਈਆਂ। ਕਰੋਂਦਾ ਆਲੂ ਵੀ ਆਉਂਦਾ ਜੀ ਆਪਣੇ?
ਨਹੀਂ, ਇੱਥੇ ਨਹੀਂ ਆਉਂਦਾ ਜੀ।
ਠੀਕ ਹੈ ਜੀ,
ਜੀ ਬੋਲੋ, ਉਹ ਬੋਲੋ ਤਾਂ ਸਹੀ।
ਬੋਲ ਪੋ ਬਾਈ।
ਕਿੰਨੇ ਕਿੰਨੇ ਭਾਊ?
ਇਹ ਕਹਿੰਦੇ ਅੱਸੀ ਨੱਬੇ ਕੱਟੇ।
ਲੈ ਬਾਈ, ਆਲੂ ਬਹੁਤ ਘੈਂਟ ਕੁਆਲਿਟੀ ਹੈਗਾ ਬਾਈ ਦੇ। ਮੈਂ ਕਿਹਾ ਆਲੂ
ਹੈਗਾ ਨਾ, ਹੈਗਾ ਨਾ।
ਹਾਂ, ਅਜੇ ਤੱਕ ਤਾਂ ਜਿਉਂਦਾ ਖੜਾ।
ਆਲੂ ਬਹੁਤ ਘੈਂਟ ਕੁਆਲਿਟੀ ਆ।
ਚੱਲ ਫਿਰ ਦੋ ਸੌ ਪੱਕਾ।
ਲੋ ਜੀ, ਦੋ ਸੌ ਤੀਹ।
ਲੈ ਬਾਈ, ਆਲੂ ਕੋ ਬਹੁਤ ਘੈਂਟ ਕੁਆਲਿਟੀ ਆ ਬਾਈ,
ਉਹ ਕਿੱਧਰ ਗਏ? ਦੋ ਸੌ ਤੀਹ,
ਉਹ ਆ ਗਏ ਠੇਕੇਦਾਰ ਆ ਗਏ।
ਸਿਰਾ ਕੁਆਲਿਟੀ ਆ ਗਈ।
ਚਾਲੀ, ਪੰਤਾਲੀ,
ਉਹ ਪੰਤਾਲੀ,
ਆ
ਪੰਜਾਹ, ਪਚਵੰਜਾ, ਸੱਠ,
ਪਚਵੰਜਾ, ਪੈਂਹਠ।
ਕਿਉਂ?
ਪੈਂਹਠ, ਸੱਤਰ, ਸੱਤਰ, ਪਝੱਤਰ, ਅੱਸੀ,
ਭੈਣ ਸਾਹਿਬ ਨੂੰ ਤੁੰਨ ਕੇ ਰੱਖ।
ਪਚਾਸੀ।
ਪਚਾਸੀ, ਨੱਬੇ,
ਟਿਕਟ ਫਟਾ ਪਹਿਲੂ ਆ ਦੋਗੇ।
ਮਾੜਾ ਜਿਹਾ ਹੀ ਨਿਕਲੇਗਾ ਨਾ।
ਲੈ ਬਾਈ, ਸਿਰਾ ਕੁਆਲਿਟੀ ਆ, ਸਿਰਾ।
ਪਚਾਨਵੇਂ, ਤਿੰਨ ਸੌ ਪੰਜ, ਦਸ, ਤੀਹ,
ਚੱਲ ਪੰਜ, ਪੰਦਰਾਂ,
ਉਹ ਪੈਂਤੀ ਲੈ ਚਾਲੀ,
ਪੈਂਤੀ,
ਹਾਂ,
ਚਾਲੀ, ਚਾਲੀ,
ਇਹ ਹੱਥ ਲਾਇਆ ਪਤਾ ਲੱਗੇ।
ਚਾਲੀ।
ਉਹ ਕਿੱਥੇ ਕਿੰਨੇ ਆ?
ਸਿਰਾ ਕੁਆਲਿਟੀ ਬਾਈ, ਸਿਰਾ।
ਓਏ ਅੱਸੀ ਇਹ ਕਹਿੰਦੇ ਅੱਸੀ।
ਤੂੰ ਹੈਗਾ
ਅਜੇ ਤੱਕ ਤਾਂ ਜਿਉਂਦਾ ਹੀ ਖੜਾ।
ਇਹਦੇ ਨਾਲ ਦਾ ਨਿਕਲੇਗਾ ਮਾਲ, ਗਰੰਟੀ ਹੈ ਨਾ।
ਚਾਲੀ ਜਾਏ, ਚਾਲੀ, ਚਾਲੀ, ਚਾਲੀ,
ਨਾਲ ਦਾ ਹੈ।
ਇਹ ਆਪਣਾ ਹੀ ਆਲੂ।
ਤਿੰਨ ਸੌ ਚਾਲੀ ਜਾਏ ਬਈਏ, ਜਾਏ ਕੁਲਦੀਪ, ਜਾਏ ਜਾਏ ਆਮ ਜਨਕਰਾਜ।
ਉਹ ਕੁਲਦੀਪ ਨੂੰ ਕਹ ਮੈਂ ਲੈ ਲਾਂਗਾ।
ਪੰਤਾਲੀ, ਪੰਤਾਲੀ,
ਅੱਧੇ ਮੈਂ ਲੈ ਲਾਂਗਾ। ਵੀਹ ਰੁਪਏ ਨਫਾ ਲੈ ਲਈ ਮੇਰੇ ਕੋਲੋਂ,
ਪੰਜਾਹ।
ਪੰਜਾਹ,
ਤੀਹ ਲੈ ਲਈ।
ਉਹ ਨੰਬਰ ਇੱਕ, ਪੰਜਾਹ, ਪੰਜਾਹ, ਪੰਜਾਹ
ਨਫਾ ਦੇ ਦਾਂਗਾ, ਮੈਨੂੰ ਵੀਹ ਦੇ ਦੇ।
ਬਸ ਹੋਰ ਕੀ ਚਾਹੀਦਾ?
ਆ ਜਨਕੇ, ਪਚਵੰਜਾ, ਪਚਵੰਜਾ
ਉਹ ਤੇਰਾ ਤਾਂ ਪੰਜ ਸੌ ਬਣ ਗਿਆ।
ਅੱਠੋਂ ਤੀਹ ਚੌਵੀ ਬਣ ਗਿਆ ਕਿ ਲੈ
ਜਾਏ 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 ਜਾਏ, ਸੱਠ, ਸੱਠ।
ਮੈਂ ਲੈ ਲਾਂਗਾ, ਤੀਹ ਰੁਪਏ ਨਫਾ ਦੇ ਦਾਂਗਾ।
ਆ ਲੈ।
ਹਾਂ, ਜਾਂਦੀ ਹੈ ਸੱਠ,
ਉਹ ਨਾ ਲੈ ਲੈ ਯਾਰ, ਮੈਨੂੰ ਚਾਹੀਦੇ ਨੇ।
ਪੈਂਹਠ, ਪੈਂਹਠ ਪੈਂਹਠ ਜਾਏ ਜਾਏ ਬਈਏ ਖੱਟ ਜਾਏ ਪੈਂਹਠ ਪੈਂਹਠ ਜਾਏ ਖੱਟ ਜਣ ਕੇ।
ਚੱਕ ਲੈ ਬਾਈ, ਆਲੂ ਬਹੁਤ ਘੈਂਟ ਸੀ ਬਾਈ, ਕੁਆਲਿਟੀ ਬਹੁਤ ਸਿਰਾ ਸੀ ਯਾਰ। ਇਹਨੇ ਆਲੂ ਨੇ ਸਿਰਾ ਰੇਟ ਬਣਾਇਆ ਬਾਈ, ਕੁਆਲਿਟੀ ਸ਼ਾਨਦਾਰ ਆ ਗਈ।
ਲੈ ਬਈ ਅਗਲਾ ਆਲੂ ਅਰਣ ਕੁਆਲਿਟੀ ਆ ਗਿਆ, ਵੇਖੋ ਖੁੱਲਦੇ ਗੱਟੇ ਤੇ ਪੈਂਦੇ ਪਟਾਕੇ, ਵੇਖੋ ਇਧਰ ਕਰਨ ਕੀ ਰੇਟ ਜਾਂਦਾ ਬਾਈ।
ਆਪੇ ਰਸਗੁੱਲੇ ਬਣਨਾ। ਦੋ ਸੌ ਤੀਹ।
ਲੈ ਬਾਈ ਆਲੂ ਦੀ ਕੁਆਲਿਟੀ।
ਰਿੰਕੂ ਉਸਤਾਦ ਦੋ ਸੌ ਤੀਹ ਸਾਨੂੰ ਬਾਊ ਦੋ ਤੀਹ ਮੇਰੇ ਮੋਢੇ ਲੈ ਪਿਆ। ਦੋ ਤੀਹ
ਕੱਟਾ ਹੋਰ ਪਲਟੀ ਕਰਕੇ।
ਦੋ ਤੀਹ ਮਾੜੇ ਬੋਲੇ ਲਾ ਕੇ ਦੋ ਤੀਹ
ਹਾਸੇ ਆਉਂਦੇ
ਦੋ ਤੀਹ ਬਸ ਖੁਸ਼ ਹੁਣ ਹੁਣ ਖੁਸ਼। ਦੋ ਸੌ ਤੀਹ
ਹਾਸੇ ਬੰਦ ਹੋਏ ਪਏ।
ਕੱਟੇ ਪੰਦਰਾਂ ਛੋੜ ਤੀਹ ਰੁਪਏ। ਹਾਂਜੀ ਦੋ ਸੌ ਪੈਂਤੀ ਦੋ ਸੌ ਪੈਂਤੀ ਚਾਲੀ ਪੰਤਾਲੀ ਪੰਜਾਹ ਚੁੰਜਾ ਸੱਠ
ਲੈ ਬਾਈ
ਕਿਉਂ
ਦੋ ਸੱਠ ਜਾਏ ਦੋ ਸੌ ਸੱਠ ਛੋੜ ਤੀਹ ਰੁਪਏ।
ਕੀ ਬੋਲੀ ਹੈ? ਛੋੜ ਕਿੰਨੀ ਹੈ? ਵਾਧਾ ਨਹੀਂ ਹੋਣੀ।
ਨਾ ਜੀ ਨਾ।
ਢਾਈ ਸੌ ਪੱਕਾ ਬੋਲ।
ਦੋ ਸੱਠ ਦੋ ਸੌ ਅੱਸੀ ਨੱਬੇ ਦੋ ਨੱਬੇ ਦੋ ਸੌ ਨੱਬੇ ਜਾਏ ਜੀ
ਪਚਾਨਵੇਂ।
ਹਾਂ ਲੈ ਲੈ ਇਹ ਵੀ ਬਣ ਗਈ ਗੱਲ।
ਪਚਾਨਵੇਂ ਤਿੰਨ ਸੌ ਬੋਲੀ ਤਿੰਨ ਸੌ ਤੀਹ ਛੋੜ ਤਿੰਨ ਸੌ ਤਿੰਨ ਸੌ ਬੋਲਾ ਬੋਲੀ ਤਿੰਨ ਸੌ ਵਜੇ ਬੋਲਾ ਤਿੰਨ ਸੌ ਬੋਲਾ ਬਾਦਸ਼ਾਹ ਤਿੰਨ ਸੌ ਆਪਣੀ ਬੋਲੀ ਤਿੰਨ ਸੌ ਲੈ ਜੀ
ਇਹ ਲਾਲ ਹੈ।
ਲਾਲ ਆਲੂ ਬਾਈ, ਇਹ ਲਾਲ ਆਲੂ।
ਤਿੰਨ ਸੌ ਪੰਦਰਾਂ ਕੱਟੇ ਨੇ ਬੋਲਾ ਤਿੰਨ ਸੌ। ਚਾਚਾ ਜੀ ਕੀ ਕੱਟੇ ਲੈ ਪੈ ਗਿਆ ਆਪਾਂ।
ਤੇ ਆਪਣੀ ਬੋਲੀ ਹੋਰ ਕਿੰਦੀ
ਉਹ ਕਹਿੰਦਾ ਮੇਰੀ ਬੋਲੀ ਏ, ਪਹਿਲੇ ਬੋਲ ਕਿਹੜਾ ਪੰਜ ਛੋੜ ਤੀਹ ਹੋਣੀ ਫਿਰ।
ਚੱਲ ਤੂੰ ਯਾਰ ਪੰਜ ਕਰ ਲੈ।
ਪੰਜ
ਉਹ ਜੋ ਮਰਜ਼ੀ ਕਰ ਲਈ ਯਾਰ।
ਛੋੜ ਬਾਰੇ ਤਾਂ ਤੈਨੂੰ ਕਿਹਾ ਹੀ ਨਹੀਂ।
ਪੰਜ ਦਸ ਪੰਦਰਾਂ ਵੀਹ ਹੈਗਾ ਆਪਣੇ ਜਵਾਨ ਮੁੰਡਾ।
ਆਪਾਂ ਯਾਰ
ਤਿੰਨ ਸੌ ਵੀਹ ਜਾਏ ਤਿੰਨ ਸੌ ਵੀਹ ਤਿੰਨ ਸੌ ਵੀਹ
ਪੰਜ ਸੌ ਤੋਂ ਉੱਤੇ ਵਿਕਦਾ ਨਹੀਂ।
ਤੀਹ
ਤੀਹ ਮੁੰਡਾ ਤਿੰਨ ਸੌ ਤੀਹ ਬੋਲੀ ਹੋ ਗਈ।
ਆਪਾਂ ਲੈਣਾ ਕੋਣੀ ਹੋਤੀ।
ਤਿੰਨ ਸੌ ਤੀਹ ਚਾਚਾ ਜੀ
ਹਾਂ
ਅੱਛਾ ਠੀਕ ਹੈ। ਰਿੰਕੂ ਤਿੰਨ ਸੌ ਤੀਹ ਬੋਲਾ ਮੁੰਡਿਆ। ਤਿੰਨ ਸੌ ਤੀਹ ਪੈਂਤੀ ਚਾਲੀ ਪੰਤਾਲੀ ਤਿੰਨ ਸੌ ਪੰਤਾਲੀ
ਚਾਲੀ ਲੈਣੀ
ਕਹਿੰਦੇ ਸਿਰ ਜਿਹਾ ਹਲਾਈ ਆ।
ਜਾਏ ਤਿੰਨ ਸੌ ਪੰਤਾਲੀ ਬੋਲਾ ਬਾਦਸ਼ਾਹ ਚਾਚਾ ਬੋਲਾ ਚਾਚਾ ਤਿੰਨ ਸੌ ਪੰਤਾਲੀ ਜਾ ਰਿੰਕੂ ਬੋਲਾ ਤਿੰਨ ਸੌ ਪੰਤਾਲੀ ਚਾਚਾ ਬੋਲਾ ਪਾ ਚੱਲ ਬਾਹਰ ਗੱਲ ਕਰਦੇ।
ਨਹੀਂ, ਆਪਾਂ ਦੇਖਦੇ ਨਹੀਂ ਐਨਕ ਤਾਂ ਤਾਂ ਐਨਕ ਲਾਈਏ। ਆਪਾਂ ਤਾਂ ਚਲੋ ਉਹਨੇ ਅਗਲਾ ਦਾ ਕੰਜਰ ਸਜਾਖਾ ਹੈ। ਹੈ ਮੈਨੂੰ ਵੇਚਣਾ
ਤਿੰਨ ਸੌ
ਲੈ ਬਾਈ ਦੁਬਾਰੇ ਪਲਟ
ਜਿਹੜਾ
ਪੰਤਾਲੀ ਕੱਟਾ ਉਰਲੋ ਵਾਲੇ ਮੈਂ ਲਵਾ ਲਓ।
ਪਲਟ ਵੇਖਣਾ ਕਹਿੰਦੇ। ਲੈ ਬਾਈ
ਤਿੰਨ ਸੌ ਪੰਤਾਲੀ ਕੋਈ ਕੋਈ ਦਾਣਾ ਮਰਾ ਨਿਕਲੇਗਾ। ਹੋਰ ਵਾਲਾ ਹੋਰ ਵਾਲਾ ਹੈ ਕੱਢ ਲਵਾ ਇੱਕ ਹੋਰ ਮੁੰਡਾ ਜੀ ਕਰਦਾ ਮੁੰਡੇ ਦਾ।
ਆਲੂ ਦੀ ਕੁਆਲਿਟੀ ਬਹੁਤ ਵਧੀਆ ਖੈਰ ਬਾਈ ਇਹ।
ਤਿੰਨ ਸੌ ਪੰਤਾਲੀ ਫੜ ਫੜ ਕੱਟ ਇੱਕ ਹੋਰ ਇਹ ਨਾਲ ਦਾ।
ਕੱਲ ਹੀ ਕਹਿੰਦਾ ਸੀ ਜਾਣਾ ਹੈ।
ਲੈ ਬਾਈ
ਕੋਈ ਗੱਲ ਨਹੀਂ, ਦਾਗੀ ਹਰ ਕੱਟੇ ਨਿਕਲਣਾ ਹੈ, ਆਪੇ ਭਰਦੇ ਫਿਰਨਗੇ।
ਇੱਕ ਗੱਟਾ ਖੋਲਦੇ ਆ ਤਾਂ ਦਸ ਵੀਹ ਰੁਪਈਏ ਹੋਰ ਵੱਧ ਜਾਂਦੇ ਆ ਨਾ।
ਲੇਬਰ ਪਾ ਪੂ ਦਿੰਦੀ ਨਾ ਵਿੱਚ।
ਹੂੰ ਲੈ ਬਾਈ,
ਲੇਬਰ ਦੇ ਉੱਤੇ ਡਾਂਗ, ਲੇਬਰ ਤੇ ਡਾਂਗ ਲਾ ਕੇ ਕਢਾਓ।
ਹਾਂ
ਤਿੰਨ ਸੌ ਪੰਤਾਲੀ ਜਾਵੇ ਕੱਟੇ ਪਵਾ ਦੇ ਮੁੱਲ ਬੋਲ ਯਾਰ।
ਲੈ ਆਪਦੀ ਪਾ ਇੱਕ ਬੋਲੀ, ਆਪਦੀ ਪਾ ਬੋਲੀ ਇੱਕ।
ਤਿੰਨ ਸੌ ਪੰਤਾਲੀ, ਤਿੰਨ ਸੌ ਪੰਤਾਲੀ ਬੋਲਾ ਕਿਸ ਨੇ? ਫਿਰ ਅਸੀਂ ਗੂਗਲ ਰਹਿ ਗਏ ਸੀ। ਬੋਲਾ ਪੁੱਤਰ ਤਿੰਨ ਸੌ ਪੰਤਾਲੀ ਬੋਲਾ ਨੇ ਕੋ ਤਿੰਨ ਸੌ ਪੰਤਾਲੀ ਬੋਲਾ ਤਿੰਨ ਸੌ ਪੰਤਾਲੀ ਹਰਸ਼ਰਾ ਉਧਰ ਆ।
ਨਹੀਂ ਨਹੀਂ, ਆਪਾਂ ਦੂਜੀ ਤੇ ਚੜ ਜਾਂਗੇ।
ਲੈ ਬਾਈ ਤਿੰਨ ਸੌ ਤੇ ਪੰਤਾਲੀ ਰੁਪਈਏ।
ਓ ਯਾਰ ਇਹਦੇ ਚ ਲਵਾ ਯਾਰ ਲਾਡੀ ਇੱਕ।
ਮੰਗਾ ਦੇ ਯਾਰ ਗੁਰੂਆ, ਬਾਅਦ ਚ ਫਿਰ ਲੈ ਬਈ ਆਹ ਆਲੂ ਆ ਗਿਆ ਅਗਲਾ, ਲਾਲ ਆਲੂ।
ਦੋ ਸੌ, ਹਾਂ,
ਆ ਕਾਲੂ ਕਿੱਧਰ ਗਿਆ ਕਾਲੂ?
ਦੋ ਸੌ, ਢਾਈ ਸੌ, ਢਾਈ ਸੌ, ਦੋ ਸੌ ਪੰਜਾਹ।
ਆ ਬਾਈ ਦੇ ਲਾ ਦੇ, ਮੈਂ ਕਿਹਾ ਆ ਰੇਟ ਸਿਰਾ ਲਾ ਦੇ, ਲਾ ਦੇ ਕੁਛ ਨੀ।
ਕੋਈ ਚੱਕਰ ਨਹੀਂ, ਤੂੰ ਫੜੀ ਤੇਰੇ ਵਾਈ ਵਹੀ ਆਈ ਜਾਣੀ ਹੈ। ਦੋ ਸੌ ਪੰਜਾਹ, ਦੋ ਸੌ ਪੰਜਾਹ, ਪਚਵੰਜਾ, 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 ਪਚਵੰਜਾ,
ਆ ਵੇਖ ਇਧਰ,
ਸ਼ਾਮ ਲਾਲ ਓਏ, ਅੱਗੇ ਆ ਜਾ ਯਾਰ ਅੱਗੇ।
ਪਚਵੰਜਾ, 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 ਦੋ ਸੌ ਪਚਵੰਜਾ।
ਵੇਖ ਇਧਰ।
ਇਹ ਬਈ ਐਲ ਆਰ ਨਹੀਂ, ਇਹ ਅਰੁਣ ਕੁਆਲਿਟੀ ਹੋ ਸਕਦੀ ਆ ਵੇ।
ਸੱਠ, ਸੱਠ ਘਟਿਆ, ਸੱਠ, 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 ਸੌ ਸੌ ਸੱਠ, ਸੱਠ, ਜੈ ਜੈ ਜੈ, ਸੱਠ, ਸੱਠ।
ਅਰੁਣ ਆ ਗਿਆ ਬਈ ਹਨਾ।
ਭਾਈ ਇਹ ਕਿਹੜਾ ਛੱਡਣਾ ਹੈ? ਓ ਯਾਰ ਤੂੰ ਚਾਚਾ ਗੱਲ ਕਰ ਜਿਹੜੀ ਪਹਿਲਾਂ ਬੋਲ, ਬੋਲੀ ਪਾ ਜਿੱਥੇ ਕਹੇਂਗਾ
ਆ ਬੱਲੇ,
ਲੈ ਬਈ ਅਗਲੀ ਕੁਆਲਿਟੀ ਇਹ ਚਾ
ਵਰਤਾ ਕੇ ਅੰਦਰ ਲਵਾ ਦਿਆਂਗਾ ਤੈਨੂੰ। ਗੱਲ ਕਰ ਤੂੰ ਜਿੱਥੇ ਕਹੇਂਗਾ ਉੱਥੇ ਲਵਾ ਦਿਆਂਗਾ।
ਆ ਪਲਟੀ ਮੇਰੇ
ਪੈਂਹਠ, ਅੱਸੀ,
ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ।
ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ, ਪੈਂਤੀ, ਪੈਂਤੀ, ਤਿੰਨ ਸੌ ਪੈਂਤੀ,
ਬੋਲ ਲੈਂਦੇ ਇੱਕ ਵਾਰੀ।
ਕਿੰਨੇ ਕਿੱਟੇ ਆ?
ਇਹ ਸੱਠ ਘਟੇ, ਤਿੰਨ ਸੌ ਪੈਂਤੀ, ਚਾਲੀ, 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 ਪੰਤਾਲੀ, ਪੰਜਾਹ, ਪੰਜਾਹ,
ਇਹ ਮੇਰਾ ਭਰਾ ਪੰਜਾਹ
ਬੋਲ ਨਾ, ਬੋਲ।
ਪੰਜਾਹ, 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 ਪਚਵੰਜਾ।
ਆਲੂ ਲੈ
ਓ ਇੱਧਰ ਆ ਤੂੰ। ਪਚਵੰਜਾ, ਸੱਠ, ਸੱਠ, ਸੱਠ,
ਉਹ ਸੱਠ ਲਾ ਤੇਰਾ ਭਰਾ ਮਗਰ ਖੜਾ ਤੇਰੇ।
ਆ ਮੈਂ ਕਰਾ ਲੈ ਯਾਰ।
ਸੱਠ, ਪੈਂਹਠ, ਸੱਤਰ,
ਉਹ ਸੱਤਰ
ਆਲੂ ਲੈਂਦੇ
ਸੱਤਰ, ਪਝੱਤਰ,
ਲੈਣ ਆਏ ਆ ਤੇ
ਲਾ ਦੇ ਬਾਈ,
ਪਝੱਤਰ, ਅੱਸੀ, ਪਚਾਸੀ, ਪਚਾਸੀ।
ਆ ਫੜਾ ਦੇ। ਆ
ਜੈ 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 ਪਚਾਸੀ, ਜੈ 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 ਜੈ।
ਇਹ ਕੀ ਕੰਮ ਤਿੰਨ ਸੌ ਰੁਪਿਆ।
ਓਕੇ ਬਾਚਨ।
ਲਾ ਬਾਈ, ਓ ਬੱਲੇ, ਲਾ ਬਾਈ, ਗਰਾਰੀ ਅੜ ਗਈ ਸੀ ਇਧਰ, ਕੰਮ ਧੜਾ ਹੋ ਗਿਆ ਸੀਗਾ ਇਧਰ ਹਨਾ।
ਓ ਯਾਰ ਬਾਤ ਹੀ ਗੱਲ ਨਹੀਂ।
ਜਦੋਂ ਕਹਿੰਦੇ ਵਪਾਰੀਆਂ ਦੀ ਆ ਐ ਅੜੂਗੀ ਗਰਾਰੀ। ਲੈ ਬਾਈ, ਇਹਦਾ ਕਿੰਨਾ ਹੋ ਗਿਆ ਸੀਗਾ ਰੇਟ? ਤਿੰਨ ਸੌ ਤੇ ਪਚਾਸੀ ਹੈ ਨਾ।
ਕਿਆ ਸਵਾ ਯਾਰ।
ਲੈ ਬਈ ਆ ਡਾਇਮੰਡ ਆਲੂ ਹੀ ਲੱਗਦਾ ਆਪਾਂ ਨੂੰ ਤਾਂ ਵੈਸੇ ਕੁਆਲਿਟੀ ਠੀਕ ਹੈ।
ਮੈਂ ਨਾਲ ਲੈ ਜਾਣਾ ਜੇ। ਪ੍ਰਧਾਨ ਬੋਲੀ ਬੋਲ ਪਹਿਲਾਂ, ਮਿੰਟ ਮਾਰ ਖੜਾ ਹੋ। ਕੀ ਨਾਂ ਰੱਖੀਏ? ਬੋਲ ਬੋਲ ਬੋਲ, ਮਿੰਟ
ਬੱਲੇ
ਲੈ
ਮਾਰ ਜੀ।
ਡਾਇਮੰਡ ਆ ਗਿਆ ਬਾਈ, ਲੰਮਾ ਜਿਹਾ ਆਲੂ ਤੁਹਾਨੂੰ ਵਿਖਾ ਦਈਏ। ਲੈ ਬਾਈ ਕੁਆਲਿਟੀ ਘੈਂਟ ਆ।
ਲੈਣਾ ਭਾਜੀ ਡਾਇਮੰਡ।
ਲੈ ਬਾਈ
ਇੱਕ ਮਿੰਟ ਕਿੱਟਾ ਲਵਾ।
ਰੋਜ਼ਾ ਦੋ ਮਿੰਟ ਯਾਰ, ਬੋਲੀ ਕਰ ਰਹੇ ਪਿਆ, ਦੋ ਮਿੰਟ ਰੋਕਾ।
ਕਿੰਨਾ ਵਜਨ ਹੈ?
ਕਿੰਨੀ ਭਰਤੀ ਏ?
ਪੰਜਾਹ ਕਿਲੋ।
ਲਓ ਜੀ, ਖਾ ਜੀ, ਛੱਡ ਪਿੱਛੇ ਜਾ।
ਡਾਇਮੰਡ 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 ਬਾਈ।
ਲਓ ਜੀ, ਬੋਲੋ।
ਚੱਲ ਤਿੰਨ ਸੌ ਬੋਲੋ ਯਾਰ।
ਲਓ, ਤਿੰਨ ਸੌ ਤੀਹ ਆ,
ਚੱਕੋ ਬਾਈ, ਲਓ
ਭਾਜੀ ਬੜਾ ਪਿੱਛੇ ਪਿੱਛੇ ਹੋ
ਤਿੰਨ ਸੌ ਤੀਹ ਆ,
ਬਾਈ ਲਓ।
ਇਹ ਸੱਪ ਨਿਕਲਿਆ ਇਹ ਕੱਲ।
ਤਿੰਨ ਸੌ ਤੀਹ ਆ,
ਇਹ ਪਾਇਆ ਕਿਨੇ ਸੀ?
ਤਿੰਨ ਸੌ ਤੀਹ ਆ, ਪੈਂਤੀ ਆ,
ਤੂੰ ਵੀ ਬੋਲ ਲਾਗੇ।
ਪੈਂਤੀ ਆ,
ਛੋੜਤੀ ਹੈ।
ਹਾਂ, ਚਾਲੀ ਆ ਚਾਚਾ ਜੀ, ਪੰਤਾਲੀ ਆ, ਪੰਜਾਹ,
ਚੱਲ ਚਾਲੀ ਕਰ, ਤੀਹ ਚਾਲੀ। ਓਏ ਇਹ ਕਿਸੇ ਦਾ
ਪੰਜਾਹ, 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 ਪਚਵੰਜਾ, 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 ਸੱਠ, ਸੱਠ।
ਵੱਧ ਗਿਆ, ਵੱਧ ਗਿਆ, ਵੱਧ ਗਿਆ ਕੰਮ ਵੱਧ ਗਿਆ।
ਰਾਜਵੀਰ, ਤਿੰਨ ਸੌ ਸੱਠ, ਤਿੰਨ ਸੌ ਸੱਠ,
ਭਾਈ ਕੀ ਹਾਲ ਚਾਲ ਆ ਹੋਰ ਭਰਾ, ਠੀਕ ਆ? ਹਾਂ ਵਧੀਆ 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 ਵਧੀਆ।
ਪੈਂਹਠ
ਪੈਂਹਠ,
ਆ ਬੱਲੇ
ਲੈਣਾ ਨਹੀਂ ਆਪਾਂ ਧੱਕਾ ਹੀ ਲਾਉਣਾ
ਪੈਂਹਠ, ਪੈਂਹਠ,
ਐ
ਮੇਰੇ ਕੋਲ।
ਹਾਂ ਛੱਲੇ, ਪੈਂਹਠ, ਪੈਂਹਠ। ਬੋਲਣਾ ਯਾਰ ਤੂੰ।
ਅੜ ਗਈ ਕਰਾਰੀ, ਇੱਕ ਥਾਂ ਤੇ ਖੜ ਗਏ।
ਚੱਲੀ ਆ। ਪੈਂਹਠ ਜਾਵੇ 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 ਜਾਂਦੀ ਏ। ਤਿੰਨ ਸੌ ਪੈਂਤੀ ਰੁਪਏ ਵੇਚਦੇ ਵੀਰੇ। ਚਲੋ ਕੈਂਸਲ ਜੀ।
ਲਓ ਬਾਈ,
ਨਹੀਂ, ਅਨਸੋਲਡ ਹੋ ਗਿਆ। ਅਨਸੋਲਡ, ਅਨਸੋਲਡ ਆ। ਫੜੋ ਯਾਰ, ਨਹੀਂ ਮੈਂ ਨਾਲ ਲੈ ਜਾਣਾ ਜੇ।
ਲੈ ਬਾਈ, ਅਨਸੋਲਡ, ਵੇਚਿਆ ਨਹੀਂ ਬਾਈ ਨੇ ਇਹ ਬਾਈ। ਲੈ ਵੀ ਜਿਹੜਾ ਆਲੂ ਸਿਰਾ ਘੈਂਟ ਰੇਟ ਤੇ ਵਿਕਿਆ ਹਨਾ ਬਾਈ, ਇਹਦੀ ਕਿੰਨੇ ਲੱਗ ਗਿਆ ਬਾਈ ਆਪਣਾ ਰੇਟ ਦਾ ਜੀ?
ਇਹਦਾ ਮੇਰੇ ਹਿਸਾਬ ਚ ਕਿੰਨੀ ਬੋਲੀ ਸੀ?
ਤਿੰਨ ਸੌ ਤੇ ਪਖਣੀ ਪਚਵੰਜਾ ਦੇ ਨੇੜੇ ਤੇੜੇ ਸੀਗਾ ਜੀ ਹਨਾ।
ਹਾਂ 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 ਹਾਂ
ਤੇ ਜਿਹੜਾ ਬਾਈ ਆਲੂ ਜਣਾ ਵਧੀਆ ਰੇਟ ਤੇ ਵਿਕਿਆ ਹਨਾ, ਤੇ ਇਹ ਬਾਈ ਨੇ ਪਖਰਾਜ ਆਖਿਆ ਜੀ, ਲੱਗਦਾ ਜਮਾਂ ਡਾਇਮੰਡ ਵਰਗਾ ਬਾਈ ਕੁਆਲਿਟੀ ਹਨਾ।
ਹੂੰ ਹਾਂ,
ਕਿੱਥੋਂ ਲਿਆਂਦਾ ਸੀ ਬੀਬੀ ਇਹ?
ਇਹ ਜਲੰਧਰੋਂ ਹੀ ਲਿਆਂਦਾ ਪਿਛਲੇ।
ਜਲੰਧਰ ਵਾਲੀ ਸਾਈਡ ਤੋਂ ਲਿਆਂਦਾ ਜੀ ਹਨਾ।
ਹਾਂ, ਇਹਨਾਂ ਦੁਕਾਨ ਦੁਕਾਨ ਦਾ ਨਹੀਂ, ਸਟੋਰ 'ਚ ਗਿਆ।
ਕਿਹੜੀ ਦੁਕਾਨ ਤੋਂ ਬਾਈ?
ਹਾਂ ਹਾਂ
ਸਟੋਰ 'ਚ ਗਏ ਸਨ। ਆਲੂ ਦੀ ਕੁਆਲਿਟੀ ਜਾਨੀ ਬਹੁਤ ਵਧੀਆ ਆਈ ਹੈ ਨਾ, ਸਾਰੇ ਵਪਾਰੀ ਖੁਸ਼ ਹੋ ਗਏ ਆਲੂ ਵੇਖ ਕੇ ਨਾ ਬਾਈ।
ਹਾਂ ਹਾਂ ਅੱਗੇ ਵੀ, ਹਾਂ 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 ਅੱਗੇ ਵੀ ਆਉਂਦਾ ਰਹਿੰਦਾ ਆਪਣਾ ਸਿਰੇ ਤੇ ਵੇਖ।
ਆਪਣੇ ਜਾਨੀ ਤੇਜ਼ ਵਿਕਿਆ ਆਲੂ ਹਨਾ। ਤੇ ਤੇ ਬਾਈ ਜੇ ਮੰਨ ਕੇ ਚਲੋ ਇੱਥੇ ਤਿੰਨ ਸੌ ਪਚਵੰਜਾ ਰੁਪਈਏ ਜਿਹੜੇ ਵਿਕ ਜਾਂਦਾ ਜੀ ਹਨਾ, ਤੁਹਾਨੂੰ ਇਹਦੇ ਕੀ ਹਿਸਾਬ ਨਾਲ ਪੈਸੇ ਮਿਲਦੇ ਬਾਈ?
ਹੂੰ ਤੇ ਉਹ ਛੋਟ ਜਿੰਨੀ ਕਹਿੰਦੇ ਨੇ, ਤੀਹ ਰੁਪਏ ਛੋਟ ਹੁੰਦੀ ਹੈ ਵੈਸੇ।
ਜੇ ਮੰਨ ਲਓ ਤਿੰਨ ਸੌ ਪਚਵੰਜਾ ਲੱਗੇ, ਜੇ ਤੀਹ ਛੋਟ ਕਹਿੰਦੇ, ਕਈ ਵਾਰੀ ਤੀਹ ਕਹਿੰਦੇ, ਕਈ ਵਾਰੀ ਪੱਕੇ ਤੇ ਵਿਕ ਜਾਂਦਾ ਜੀ ਹਨਾ। ਜੇ ਮੰਨ ਕੇ ਚਲੋ ਤਿੰਨ ਸੌ ਇਹ ਛੋਟ ਤੇ ਸੀ ਵੀਹ ਰੁਪਈਏ ਦੀ, ਇਹ ਵਿਕ ਗਿਆ ਹੋਊਗਾ ਮੰਨ ਕੇ ਚਲੋ ਵੀ ਪੱਚੀ ਰੁਪਈਏ ਦੇ ਨੇੜੇ ਤੇੜੇ ਵਿਕ ਗਿਆ ਹਨਾ।
ਹਾਂ, ਨਹੀਂ, ਇਹ ਛੋਟ ਤੇ ਸੀ। ਹਾਂ ਹਾਂ, ਤੀਹ ਰੁਪਏ। ਹਾਂ ਹਾਂ,
ਤਿੰਨ ਸੌ ਪੱਚੀ ਰੁਪਈਏ ਦੇ ਵਿੱਚ ਤੁਹਾਨੂੰ ਕੋਈ ਅੜਤ ਤਾਂ ਹੈ ਨਹੀਂ ਬਾਈ, ਉੱਤੇ ਕੋਈ ਖਰਚਾ ਤਾਂ ਨਹੀਂ ਪੈਂਦਾ?
ਆੜਤ ਉਹ ਪੈਂਦਾ ਰੁਪਈਆ ਕੋ ਨਗਦ ਪੈਂਦਾ ਹੀ ਏ।
ਇੱਕ ਰੁਪਈਆ ਨਗਦ ਦਾ ਪੈਂਦਾ ਗੱਟੇ ਦਾ, ਉਹ ਇਹਨਾਂ ਨੇ ਆਪਦੀ ਲੇਬਰ ਦਾ ਕੱਟਣਾ, ਮਜ਼ਦੂਰੀ ਹੋ ਗਈ ਜਿਹੜੀ ਹੈ ਨਾ, ਜਿਹੜਾ ਗੱਟਾ ਲਾਉਣੇ ਇਹਨਾਂ ਨੇ ਵਿੱਚੋਂ।
ਹਾਂ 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 ਹਾਂ
ਠੀਕ ਹੈ ਜੀ, ਬਾਕੀ ਤੁਹਾਨੂੰ ਉਸ ਹਿਸਾਬ ਨਾਲ ਪੈਸੇ ਮਿਲ ਜਾਣੇ ਆ ਬਾਈ।
ਹਾਂ,
ਇਹ ਪੰਜਾਹ ਕਿਲੋ ਦੀ ਭਰਤੀ ਹੈ ਜੀ ਸਾਰੀ ਹਨਾ, ਇਕਵੰਜਾ ਕਿਲੋ ਦੀ, ਇੱਕ ਕਿਲੋ ਵੱਧ ਭਰਤੀ ਕਰਦੇ ਆ ਕਿਉਂਕਿ ਮਿੱਟੀ ਵਗੈਰਾ ਹੁੰਦੀ ਹੈ ਹਨਾ।
ਇਹ ਨਹੀਂ, ਇਕਵੰਜਾ ਕਿਲੋ। ਹਾਂ।
ਤੇ ਲਓ ਬਾਈ, ਤੇ ਇਹਦਾ ਗੱਟੇ ਗੱਟਾ ਆਪਦਾ ਹੁੰਦਾ ਜੀ ਆਪਣਾ, ਇਹਦਾ ਕਿੰਨਾ ਖਰਚਾ ਹੁੰਦਾ ਜੀ ਗੱਟੇ ਦਾ?
ਹਾਂ, ਗੱਟਾ ਗੁੱਟਾ।
ਮਤਲਬ ਕਿੰਨੇ ਕੁ ਦਾ ਪੈ ਜਾਂਦਾ ਆਪਾਂ ਨੂੰ ਗੱਟਾ ਇਹ?
ਇਹ ਬਾਰਾਂ ਕੁ ਰੁਪਏ ਦਾ ਗੱਟਾ।
ਬਾਰਾਂ ਕੁ ਰੁਪਈਏ ਦਾ ਗੱਟਾ ਪੈ ਜਾਂਦਾ ਹਰੇਕ ਮਗਰ।
ਹਾਂ, ਬਾਰਾਂ।
ਬਾਰਾਂ ਰੁਪਈਏ ਗੱਟੇ ਦੇ ਹੋ ਗਏ ਤੇ ਇੱਕ ਰੁਪਈਆ ਇੱਥੇ ਖਰਚਾ ਪੈ ਗਿਆ, ਤੇਰਾਂ ਰੁਪਈਏ ਪੈ ਗਿਆ ਇੱਕ ਗੱਟੇ ਮਗਰ ਖਰਚਾ ਟੋਟਲ ਮਿਲਾ ਕੇ ਆਪਾਂ ਨੂੰ।
ਹਾਂ, ਉਹ ਮੈਂ ਤਾਂ ਪੰਜਾਹ ਕੁ ਰੁਪਏ ਖਰਚਾ ਪੈ ਜਾਂਦਾ, ਪਟਾਈ ਵੀ ਭਰਨੀ ਹੁੰਦੀ, ਛੰਡਾਈ ਵੀ ਭਰਨੀ ਹੁੰਦੀ ਹੈ।
ਪਟਾਈ ਵੀ ਭਰਨੀ ਆ, ਸਟਾਈ ਵੀ ਭਰਨੀ ਆ, ਉਵੇਂ ਪੰਜਾਹ ਰੁਪਈਏ ਖਰਚਾ ਪੈ ਜਾਂਦਾ।
ਹਾਂ ਹਾਂ
ਇਹ ਬਈ ਜਿਵੇਂ ਖੇਤਾਂ 'ਚ ਪੱਟਿਆ ਲੇਬਰ ਨੇ ਉਵੇਂ ਹੀ ਲਿਆਂਦਾ ਕਿ ਇਹਦੀ ਕੋਈ ਗ੍ਰੇਡਿੰਗ ਕੀਤੀ ਸੀ ਜਾਂ ਕੁਝ ਛਾਂਟ ਕੇ ਲਿਆਂਦਾ?
ਹਾਂ। ਨਹੀਂ, ਇਹ ਛਾਂਟ ਕੇ ਲਿਆ। ਹਾਂ ਹਾਂ,
ਇਹਦੀ ਜਿਹੜੀ ਗੋਲੀ ਗੱਪਾ ਅੱਡ ਕੱਢਿਆ ਹੋਇਆ, ਉਹ ਫਿਰ ਗੋਲੀ ਬਈ ਕਿੱਥੇ ਵੇਚਦੇ ਆ ਜੀ?
ਉਹ ਵੇਚੀ ਵੂਚੀ ਨੂੰ ਜਮ੍ਹਾਂ ਕਰਾਵਾਂਗੇ ਜੀ।
ਉਹ ਜਮ੍ਹਾਂ ਕਰਾਵਾਂਗੇ।
ਹਾਂ,
ਤੇ ਜਿਹੜਾ ਵੱਡਾ ਸਾਈਜ਼ ਹੁੰਦਾ ਬਈ ਆਲੂ ਦਾ, ਉਹ ਵੀ ਛੱਟ ਆਉਣਾ, ਉਹ ਕਿੱਧਰ ਰੱਖਦੇ ਜੀ?
ਨਹੀਂ, ਐਡਾ ਕੁ ਸਾਈਜ਼ ਹੀ ਰੱਖੀਦਾ ਆਪਾਂ ਆਪਾਂ ਵੱਡਾ ਸਾਈਜ਼ ਕਿਤੇ ਨਹੀਂ ਕਦੇ।
ਵੱਡਾ ਸਾਈਜ਼ ਕੀਤਾ ਹੀ ਨਹੀਂ।
ਹਾਂ।
ਲੈ ਬਈ ਆਹ ਰੇਟ ਜਿਹੜੇ ਬਈ ਹਨਾ ਆਲੂ ਦੇ ਚੱਲੇ। ਠੀਕ ਆ ਬਾਈ ਜੀ। ਲੈ ਬਈ ਬਾਬਾ ਫਤਿਹ ਸਿੰਘ ਟਰੇਡਿੰਗ ਕੰਪਨੀ ਤੇ ਇੱਧਰ ਬਾਈ ਕੋਲੇ ਹਨਾ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਜਿਵੇਂ ਮੰਨ ਕੇ ਚਲੋ ਮੈਂ ਜਾਂ ਕੋਈ ਵੀ ਇੱਥੇ ਕਿਸਾਨ ਭਰਾ ਟਰਾਲੀ ਲਿਆਉਂਦਾ ਜੀ ਹਨਾ, ਮੈਂ ਵਪਾਰੀ ਹਾਂ, ਮੰਨ ਲਓ ਮੈਂ ਖਰੀਦਣਾ, ਮੈਨੂੰ ਖਰਚਾ ਇਹ ਤੇ ਕਿੰਨਾ ਕੁ ਪੈ ਜਾਊਗਾ ਜੀ?
ਹਾਂਜੀ ਹਾਂਜੀ ਹਾਂਜੀ
ਜੇ ਮੰਨ ਕੇ ਚਲੋ ਮੈਂ ਸਾਢੇ ਤਿੰਨ ਸੌ ਦੀ ਬੋਲੀ ਦਿੱਤੀ ਹੈ ਜੀ ਹਨਾ, ਨਾਰਮਲੀ ਗੱਲ ਤਿੰਨ ਸੌ ਪਚਵੰਜਾ ਚ ਮੈਂ ਖਰੀਦਿਆ ਜੀ, ਕਿੰਨੇ ਚ ਪਊਗਾ ਜੀ ਮੈਨੂੰ ਆਲੂ ਇਹ?
ਹਾਂਜੀ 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 ਹਾਂਜੀ। ਉਹ ਸੱਤ ਪਰਸੈਂਟ ਆੜ੍ਹਤ ਪੈ ਗਈ ਸਭ ਸੈਂਕੜੇ ਨੂੰ
ਸੱਤ ਪਰਸੈਂਟ ਆੜ੍ਹਤ ਵਪਾਰੀ ਨੂੰ ਪੈਣੀ ਹੈ ਜੀ, ਕਿਸਾਨ ਨੂੰ ਕੋਈ ਆੜ੍ਹਤ ਨਹੀਂ ਉਹਦੇ ਮਗਰ।
ਵਪਾਰੀ ਨੂੰ। ਕਿਸਾਨ ਨੂੰ ਕੋਈ ਕਿਸਾਨ ਲੇਬਰ ਪੈਣੀ ਦੋ ਰੁਪਏ ਨਗਦ।
ਸਹੀ ਹੈ ਜੀ।
ਹਾਂਜੀ ਹਾਂਜੀ
ਕਿਸਾਨ ਨੂੰ ਦੋ ਰੁਪਈਏ ਨਗਦੇ ਪੈਣੇ ਆ ਜੀ ਖਰਚਾ, ਇੱਕ ਰੁਪਈਆ ਕਿ ਦੋ ਹੈ ਜੀ ਇਹ?
ਹਾਂਜੀ ਹਾਂਜੀ ਦੋ ਰੁਪਏ ਨਗਦ।
ਦੋ ਰੁਪਈਏ ਨਗਦੇ, ਉਹਨਾਂ ਦਾ ਉਹਦਾ ਥੋੜਾ ਹੀ ਪੈਂਦਾ ਜੀ, ਯਾਨੀ ਜੇ ਸੌ ਗੱਟਾ ਆ ਗਿਆ ਦੋ ਸੌ ਰੁਪਈਏ ਬਣਦਾ ਜੀ ਮੁੱਕ ਦੇ ਉੱਤੇ ਹਨਾ।
ਹਾਂਜੀ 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 ਇੰਨੇ ਬਣੇ।
ਭਾਈ ਜਿਹੜਾ ਵਪਾਰੀ ਨੂੰ ਇਹਦੇ ਸੱਤ ਪਰਸੈਂਟ ਆੜ੍ਹਤ ਲੱਗ ਗਈ, ਹੋਰ ਤਾਂ ਨਹੀਂ ਕੋਈ ਖਰਚਾ ਪੈਂਦਾ ਜੀ ਵਪਾਰੀ?
ਨਹੀਂ, ਹੋਰ ਨਹੀਂ ਖਰਚਾ ਪੈਣਾ।
ਇਹ ਜਿਹੜੀ ਆਪਾਂ ਛੋਟ ਛੱਪਾ ਕਰਦੇ ਹਾਂ ਜੀ, ਮਤਲਬ ਸਾਢੇ ਤਿੰਨ ਸੌ ਹੋ ਗਿਆ, ਵੀਹ ਤੀਹ ਰੁਪਈਏ,
ਇਹ ਛੋਟ ਕਰਾ ਦਿੰਦੇ ਜੀ, ਪਹਿਲਾਂ ਬੋਲੀ ਉਸ ਨੇ ਬੋਲਦੇ ਨੇ।
ਜਿਵੇਂ ਮੰਨ ਕੇ ਚੱਲੋ ਇਹਨੇ ਤਿੰਨ ਢਾਈ ਸੌ ਬੋਲਿਆ, ਉਹ ਦੋ ਸੌ ਅੱਸੀ ਬੋਲਣੀ ਹੈ ਜੀ ਆਪਾਂ ਨਾ, ਉਸ ਤੋਂ ਬਾਅਦ ਉਹ ਤੀਹ ਰੁਪਈਏ ਛੋਟ ਕਰਕੇ ਉਹਨੂੰ ਢਾਈ ਸੌ 'ਚ ਹੀ ਮਿਲ ਜਾਣਾ ਹਨਾ।
ਹਾਂਜੀ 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 ਹਾਂ, ਉਹ ਉਹ ਜ਼ਿਮੀਂਦਾਰ ਪੈਸੇ ਮਿਲ ਜਾਣਗੇ ਢਾਈ ਸੌ ਦੇ, ਉਹਦੇ ਉੱਤੇ ਖਰਚਾ ਜਿਹੜਾ ਪੈ ਗਿਆ ਉਹ ਆੜ੍ਹਤੀਏ ਦਾ।
ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ।
ਹਾਂਜੀ
ਜੇ ਕੋਈ ਵੀਰ ਭਰਾ ਆਪਣਾ ਹੁਣ ਆਲ ਓਵਰ ਮੰਡੀਆਂ 'ਚ ਹੀ ਵੇਖ ਰਹੇ ਆਪਣੀ ਵੀਡੀਓ ਜੀ ਹਨਾ, ਤੇ ਜੇ ਕੋਈ ਖਰੀਦਣਾ ਚਾਹੁੰਦਾ ਜੀ ਆਲੂ, ਆਪਣਾ ਨੰਬਰ ਵੀ ਜ਼ਰੂਰ ਸ਼ੇਅਰ ਕਰ ਦਿਓ ਹਨਾ, ਤੁਸੀਂ ਪਹੁੰਚ ਕਰ ਦਿੰਦੇ ਆ ਜੀ, ਮਤਲਬ ਗੱਡੀ ਦਾ ਖਰਚਾ ਜੋ ਭਾੜਾ ਪਊਗਾ ਉਹ ਤਾਂ ਪੈਣਾ ਹੀ ਪੈਣਾ ਜੀ ਹਨਾ।
ਹਾਂਜੀ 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 ਨੰਬਰ ਨੰਬਰ ਚੁਰਾਨਵੇਂ ਛੇ ਸਤਵੰਜਾ ਜੀ, ਸੋਲਾਂ ਇਕਾਸੀ।
ਤੇ ਆਪਣਾ ਨੰਬਰ ਕਿੰਨਾ ਜੀ ਬਾਈ? ਚੁਰਾਨਵੇਂ ਛੇ ਸਤਵੰਜਾ ਸੋਲਾਂ ਇੱਕ ਅੱਸੀ। ਜੇ ਤੁਹਾਨੂੰ ਕੋਈ ਆਰਡਰ ਆ ਜਾਂਦਾ ਵਗੈਰਾ ਆਲੂ ਦਾ, ਤੁਸੀਂ ਇੱਥੋਂ ਮਤਲਬ ਪਹੁੰਚ ਕਰ ਦੋਗੇ।
ਹਾਂਜੀ ਹਾਂਜੀ
ਇੱਥੇ ਆਪਣੀ ਮੰਡੀ ਦੇ ਵਿੱਚ ਫਿਲਹਾਲ ਐਲ ਆਰ, ਪਖਰਾਜ ਤੇ ਇੱਕ ਡਾਇਮੰਡ ਹਨਾ, ਤਿੰਨ ਵੈਰਾਈਟੀਆਂ ਹੀ ਆਉਂਦੀਆਂ ਜੀ ਹਨਾ, ਹੋਰ ਤਾਂ ਨਹੀਂ ਕੋਈ।
ਹਾਂਜੀ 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 ਡਾਇਮੰਡ। ਹਾਂਜੀ, ਤਿੰਨ ਆ ਤਿੰਨ ਹੀ ਆ ਰਹੇ।
ਸਹੀ ਗੱਲ ਹੈ ਬਾਈ। ਤੇ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਆ ਗਿਆ, ਬਾਈ ਨਾਲ ਕਨੈਕਟ ਕਰ ਲਿਓ ਜੇ ਕਿਸੇ ਵੀਰ ਭਰਾ ਨੂੰ ਆਲੂ ਚਾਹੀਦਾ।
ਓਕੇ ਜੀ, ਠੀਕ ਠੀਕ।
ਠੀਕ ਹੈ ਬਾਈ ਜੀ, ਮਿਹਰਬਾਨੀ ਜੀ। ਲਓ ਬਾਈ।